ਮੈਨੂੰ ਲੱਗਦਾ ਹੈ, ਜੇ ਕੋਈ ਬਦਲਾਅ ਤੇ ਆਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਮਗਰ ਪੈ ਜਾਓ। ਜਿਹੜਾ ਝਾੜੂ ਹੈ, ਇੱਕ ਤਾਂ ਐ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ। ਝਾੜੂ ਦਾ ਉਹਦਾ ਠੱਗ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ। ਐਡਾ ਵੱਡਾ ਗੱਪੀ, ਪਹਿਲੇ ਜਗਮੀਤ ਗੱਪੀ ਸੀ, ਆਹ ਬੰਦਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਮੈਨੂੰ ਲੱਗਦਾ ਹੈ, ਜੇ ਕੋਈ ਬਦਲਾਅ ਤੇ ਆਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ। ਮਰਵਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ 2 ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ? ਕੁਛ ਖਤਮ ਹੋ ਗਿਆ ਨਾ ਪੱਕਾ। ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ। ਐਡਾ ਵੱਡਾ ਗੱਪੀ, ਪਹਿਲੇ ਜਗਮੀਤ ਗੱਪੀ ਸੀ, ਆਹ ਬੰਦਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਹੁਣ ਮੈਂ ਤੈਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ 1 ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, 1 ਮਿੰਟ ਨਹੀਂ ਰਹਿ ਸਕਦਾ, 1 ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। 1 ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤਾਂ ਬਚਾ ਸਕਦਾ ਮੂੰਹ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ। ਬਚਾ ਤਾਂ ਨਹੀਂ ਸਕਦਾ 3 ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ?
ਸ਼੍ਰੋਮਣੀ ਅਕਾਲੀ ਦਲ।